ਡੀਜੀਪੀ ਦਫ਼ਤਰ ਦੇ ਬਾਹਰ ਪ੍ਰੈਸ ਕਾਨਫਰੰਸ, ਨਵਦੀਪ ਕੌਰ ਗੈਂਗ ਦੇ ਕਰੋੜਾਂ ਰੁਪਏ ਦੀ ਸਾਈਬਰ ਧੋਖੇਧੜੀ ਦਾ ਦੋਸ਼, ਵਰਕ ਟੂ ਹੋਮ ਦੇ ਨਾਂ ਤੇ ਭੋਲੇ ਭਾਲੇ ਲੋਕਾਂ ਨੂੰ ਬਣਾਇਆ ਠੱਗੀ ਦਾ ਸ਼ਿਕਾਰ।
ਕਿਹਾ ਕਿ ਟੋਟਲ ਪੈਂਤੀ ਲੇਡੀਜ਼ ਦੀ ਕੰਪਲੇਂਟ ਜਿਹੜੀ ਅਸੀਂ ਲੈ ਕੇ ਆਏ ਸੀ, ਜਿਨ੍ਹਾਂ ਦੀਆਂ ਕੰਪਲੇਂਟਸ ਇੰਡੀਵਿਜੂਅਲ ਲੈਵਲ ਤੇ ਆਲਰੇਡੀ ਪੈਂਡਿੰਗ ਪਈਆਂ ਨੇ ਡਿਫਰੈਂਟ ਡਿਫਰੈਂਟ
ਦੇ ਉੱਤੇ ਇਹਨਾਂ ਨੂੰ ਹੀ ਅ, ਝਿੜਕ ਕੇ ਭਜਾ ਦਿੰਦੇ ਨੇ ਵੀ ਤੁਸੀਂ ਕਿਉਂ ਕੀਤਾ, ਤੁਹਾਨੂੰ ਪਤਾ ਨਹੀਂ ਸੀਗਾ, ਐਦਾਂ ਜਿਵੇਂ ਆਪਾਂ ਨੇ ਸਿਸਟਮ ਦੇ ਵਿੱਚ ਹੁੰਦਾ ਹੀ ਆ। ਸੋ ਟ੍ਰੈਜੇਡੀ ਜਿਹੜੀ ਹੈਗੀ ਹੈ ਸਾਰਿਆਂ ਦੀ।
ਹੁਣ ਇੰਸਟਾਗ੍ਰਾਮ ਤੇ WhatsApp ਤੇ ਪਾਉਂਦੀ ਆ ਵੀ ਇੰਨੇ ਇੰਨੇ ਤੁਸੀਂ ਪੈਸੇ ਹੁਣ ਵੀ ਕਰੋ ਤਾਂ ਤੁਹਾਨੂੰ ਜਿਹੜੇ ਤੁਹਾਨੂੰ ਪੈਸੇ ਜਿੱਦਾਂ ਫਸੇ ਹੋਏ ਆ, ਉਹ ਨਿਕਲ ਜਾਣਗੇ।
ਅ, ਕਿਸੇ ਦਾ ਤੇਰਾਂ ਲੱਖ ਆ, ਕਿਸੇ ਦਾ ਛੱਤੀ ਹਜ਼ਾਰ ਆ, ਮੀਨਸ ਅੱਡ ਅੱਡ ਤਰ੍ਹਾਂ ਦੀ ਅਮਾਉਂਟ ਆ। ਇਹ ਨਿਸ਼ਾ ਰਾਣੀ ਨਾਮ ਦੀ ਲੇਡੀ ਆ, ਜਿਹੜੀ ਨਵਦੀਪ ਕੌਰ ਨਾਮ ਦੇ ਸੋਸ਼ਲ ਮੀਡੀਆ ਅਕਾਊਂਟ ਤੋਂ ਲੋਕਾਂ ਨਾਲ ਠੱਗੀਆਂ ਮਾਰਦੀ ਆ। ਫਰਦਰ ਇਹ ਇੱਕ ਆਰਗੇਨਾਈਜ਼ਡ ਕ੍ਰਾਈਮ ਆ, ਜਿਹੜੀ ਅੱਗੇ ਚੈਨ ਬਣਾਉਂਦੀ ਜਾਂਦੀ ਆਈਡੀਜ਼ ਲਗਾ ਕੇ ਔਰ ਲਾਲਚ ਦਿੱਤਾ ਜਾਂਦਾ। ਟਾਰਗੇਟ ਹੁੰਦੀਆਂ ਨੇ ਹਾਊਸ ਵਾਈਫ। ਉਹਨਾਂ ਨੂੰ ਕੀ ਉਹਨਾਂ ਦੀ ਜਿਹੜੀ ਇਨਵੈਸਟਮੈਂਟ ਆ, ਉਹ ਡਬਲ ਹੋ ਜੂਗੀ। ਪਹਿਲਾਂ ਪਹਿਲਾਂ ਉਹਨਾਂ ਨੂੰ ਪੈਸੇ ਰਿਟਰਨ ਕਰਦੀ ਹੈ, ਬਾਅਦ ਵਿੱਚ ਉਹਨਾਂ ਤੋਂ ਜ਼ਿਆਦਾ ਜ਼ਿਆਦਾ। ਅੱਜ ਅਸੀਂ ਡੀਜੀਪੀ ਸਾਹਿਬ ਦੇ ਆਫਿਸ ਆਏ ਸੀਗੇ ਤਾਂ ਡੀਜੀਪੀ ਸਿਕਿਉਰਿਟੀ ਨੇ ਇਹ ਜਿਹੜਾ ਕੇਸ ਹੈਗਾ ਆ, ਬੀਓਆਈ ਨੂੰ ਟ੍ਰਾਂਸਫਰ ਕਰਤਾ। ਉਹਨਾਂ ਨੇ ਕਿਹਾ ਕਿ ਟੋਟਲ ਪੈਂਤੀ ਲੇਡੀਜ਼ ਦੀ ਕੰਪਲੇਂਟ ਜਿਹੜੀ ਅਸੀਂ ਲੈ ਕੇ ਆਏ ਸੀ, ਜਿਨ੍ਹਾਂ ਦੀਆਂ ਕੰਪਲੇਂਟਸ ਇੰਡੀਵਿਜੂਅਲ ਲੈਵਲ ਤੇ ਆਲਰੇਡੀ ਪੈਂਡਿੰਗ ਪਈਆਂ ਨੇ different different police station and headquarters ਦੇ ਵਿੱਚ, ਬਟ ਉਹਨਾਂ ਦੇ ਉੱਤੇ ਕੋਈ ਵੀ ਐਕਸ਼ਨ ਨਹੀਂ ਲਿਆ ਗਿਆ। ਕਿਸੇ ਦੀ ਤੇਰਾਂ ਲੱਖ ਆ, ਕਿਸੇ ਦਾ ਤੇਰਾਂ ਲੱਖ ਆ, ਕਿਸੇ ਦਾ ਛੱਤੀ ਹਜ਼ਾਰ ਆ, ਮੀਨਸ ਅੱਡ ਅੱਡ ਤਰ੍ਹਾਂ ਦੀ ਅਮਾਉਂਟ ਆ। ਇਹ ਨਿਸ਼ਾ ਰਾਣੀ ਨਾਮ ਦੀ ਲੇਡੀ ਆ, ਜਿਹੜੀ ਨਵਦੀਪ ਕੌਰ ਨਾਮ ਦੇ ਸੋਸ਼ਲ ਮੀਡੀਆ ਅਕਾਊਂਟ ਤੋਂ ਲੋਕਾਂ ਨਾਲ ਠੱਗੀਆਂ ਮਾਰਦੀ ਆ। ਫਰਦਰ ਇਹ ਇੱਕ ਆਰਗੇਨਾਈਜ਼ਡ ਕ੍ਰਾਈਮ ਆ, ਜਿਹੜੀ ਅੱਗੇ ਚੈਨ ਬਣਾਉਂਦੀ ਜਾਂਦੀ ਆਈਡੀਜ਼ ਲਗਾ ਕੇ ਔਰ ਲਾਲਚ ਦਿੱਤਾ ਜਾਂਦਾ। ਟਾਰਗੇਟ ਹੁੰਦੀਆਂ ਨੇ ਹਾਊਸ ਵਾਈਫ। ਉਹਨਾਂ ਨੂੰ ਕੀ ਉਹਨਾਂ ਦੀ ਜਿਹੜੀ ਇਨਵੈਸਟਮੈਂਟ ਆ, ਉਹ ਡਬਲ ਹੋ ਜੂਗੀ। ਪਹਿਲਾਂ ਪਹਿਲਾਂ ਉਹਨਾਂ ਨੂੰ ਪੈਸੇ ਰਿਟਰਨ ਕਰਦੀ ਆ, ਬਾਅਦ ਵਿੱਚ ਉਹਨਾਂ ਤੋਂ ਜ਼ਿਆਦਾ ਜ਼ਿਆਦਾ ਜਿਹੜੇ ਪੈਸੇ ਲੈ ਕੇ, ਉਹਨਾਂ ਨੂੰ ਲਾਲਚ ਦੇ ਕੇ ਤੇ ਫਿਰ ਉਹਨਾਂ ਦੇ ਪੈਸੇ ਰਿਟਰਨ ਨਹੀਂ ਆਉਂਦੇ। ਤੇ ਇਸ ਤਰ੍ਹਾਂ ਟੋਟਲ ਡੇਢ ਕਰੋੜ ਦੀ ਠੱਗੀ ਵਾਲੇ ਕੇਸ ਨੂੰ ਲੈ ਕੇ ਅੱਜ ਆਏ ਸੀ। ਟੋਟਲ ਇਸ ਲੇਡੀ ਨੇ ਓਵਰਆਲ ਪੱਚੀ ਤੀਹ ਕਰੋੜ ਦੀ ਜਿਹੜੀ ਠੱਗੀ ਹੈ, ਇਹਨੇ ਮਾਰੀ ਹੋਈ ਆ ਤੇ ਹੋਰ ਵੀ ਕੰਪਲੇਨੈਂਟਸ ਹੈਗੇ ਨੇ, ਬਟ ਅੱਜ ਅਸੀਂ ਸਿਰਫ ਪੈਂਤੀ ਲੇਡੀਜ਼ ਦੀ ਕੰਪਲੇਂਟ ਲੈ ਕੇ ਆਏ ਸੀਗੇ। ਐਕਸ਼ਨ ਮਿਲਿਆ ਜੀ। ਜਿਹੜੀ ਇਨਵੈਸਟੀਗੇਸ਼ਨ ਹੈਗੀ ਆ, ਬਿਊਰੋ ਆਫ ਇਨਵੈਸਟੀਗੇਸ਼ਨ ਨੂੰ ਟ੍ਰਾਂਸਫਰ ਕਰ ਦਿੱਤੀ ਗਈ ਆ ਤੇ ਉਮੀਦ ਹੈਗੀ ਆ ਕਿ ਇਹਨਾਂ ਨੂੰ ਜਸਟਿਸ ਜ਼ਰੂਰ ਮਿਲੇਗੀ। ਸਾਡੀ ਇਹੀ ਸੀਗੀ ਕਿ ਜਾਂ ਤਾਂ ਐਸਆਈਟੀ ਬਣਾਈ ਜਾਵੇ ਤੇ ਇੱਕ ਤਾਂ ਉਹਨਾਂ ਦੇ ਉੱਤੇ ਜੁਆਇੰਟ ਜਾਂ ਜਿੱਥੇ ਜਿੱਥੇ ਕੰਪਲੇਂਟਸ ਗਈਆਂ ਨੇ, ਉੱਥੇ ਐਫ ਆਈ ਆਰ ਦਰਜ ਕੀਤੀਆਂ ਜਾਣ ਤੇ ਦੂਜੀ ਜਿਹੜੀ ਸਾਡੀ ਸੀਗੀ ਕਿ ਇਹਨਾਂ ਦੇ ਪੈਸੇ ਆ ਜਿਹੜੇ ਰਿਟਰਨ ਕੀਤੇ ਜਾਣ, ਕਿਉਂਕਿ ਹਾਊਸ ਵਾਈਫਸ ਨੇ ਵਿਚਾਰੀਆਂ ਨੇ ਆਪਣੀ ਸੇਵਿੰਗ ਆ ਜਿਹੜੀ ਉਹ ਇੱਥੇ ਇਨਵੈਸਟ ਕੀਤੀ।